ਵਿੱਚ 3000 ਏਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜੇ ਹੈਗਾ ਸੀ ਉਹ ਵਰਤਣ ਲਾਇਕ ਨਹੀਂ ਸੀ। 75 ਸਾਲਾਂ 'ਚ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਕਿਉਂ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ, ਤੁਹਾਡੇ ਆਪਣੇ ਜਵਾਕ, ਤੁਹਾਡੇ ਬੱਚੇ ਜਿਨ੍ਹਾਂ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਸਕੂਲਾਂ 'ਚ ਬਾਥਰੂਮ 'ਚ ਵੀ AC ਲੱਗੇ ਆ, ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ 'ਚ ਜਾਣ। ਮੈਂ ਇੱਦਾਂ ਦੇ ਸਕੂਲਾਂ 'ਚ ਗਿਆ ਜਿੱਥੇ ਜਦ ਮੈਨੂੰ ਬੱਚੀਆਂ ਮਿਲੀਆਂ, ਕਹਿੰਦੀ ਸਰ 8 ਵਜੇ ਸਕੂਲ ਲੱਗਦਾ, 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ? ਕਿਉਂਕਿ ਸਕੂਲ 'ਚ ਬਾਥਰੂਮ, ਖੁੱਲੇ ਮੈਦਾਨ 'ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ। ਤੇ ਹਾਂ, ਅਸੀਂ ਜਦੋਂ ਹੁਣ ਬਾਥਰੂਮ ਬਣਾਤੇ, ਕਹਿੰਦੇ ਜੀ ਇਹਦਾ ਨੀਂਹ ਪੱਥਰ ਕਿਉਂ ਰੱਖ ਰਹੇ ਹੋ? ਇਹ ਨੀਂਹ ਪੱਥਰ ਤੁਹਾਡਾ ਤਮਾਚਾ ਹੈ। ਉਦੋਂ ਤੁਹਾਨੂੰ ਸ਼ਰਮ ਆਈ ਨਹੀਂ? ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ? ਇਤਿਹਾਸਿਕ ਪਿੰਡ ਅਟਾਰੀ ਦੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਬੱਚੇ, ਇਸ ਸਕੂਲ ਦਾ ਸਾਰਾ ਸਟਾਫ, ਪ੍ਰਿੰਸੀਪਲ ਸਾਹਿਬਾਨ, ਪਿੰਡ ਦੀ ਪੰਚਾਇਤ, ਸਾਡੇ ਆਮ ਆਦਮੀ ਪਾਰਟੀ ਦਾ ਸਾਰਾ ਪਰਿਵਾਰ, DO ਸਾਹਿਬਾਨ, ਤਹਿਸੀਲਦਾਰ ਸਾਹਿਬਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਯਾਦ ਹੈ ਜੀ, ਮੈਂ ਤੁਹਾਡੇ ਪਿੰਡ ਦੇ ਵਿੱਚ, ਬਾਬਾ ਜੀ ਖੜੇ ਆ ਦਰਸ਼ਨ ਸਿੰਘ ਜੀ, ਅਸੀਂ ਤੁਹਾਡੇ ਪਿੰਡ ਦੇ ਬੋਹੜ ਦੇ ਥੱਲੇ ਆ ਕੇ ਤੁਹਾਡਾ ਪੁੱਤ, ਤੁਹਾਡਾ ਭਰਾ ਤੁਹਾਡੇ ਤੋਂ ਵੋਟ ਮੰਗਦਾ ਸੀ। ਤੁਹਾਨੂੰ ਇਹ ਤੁਹਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇੱਕ ਮੌਕਾ ਸਾਨੂੰ ਦਿਓ, ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ, ਅਸੀਂ ਪੰਜਾਬ ਦੇ ਸਰਕਾਰੀ ਹਸਪਤਾਲ ਠੀਕ ਕਰਾਂਗੇ, ਆਪਣਾ ਕੰਮ ਇਮਾਨਦਾਰੀ ਨਾਲ ਕਰਾਂਗੇ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਰਿਕਾਰਡ ਵੋਟਾਂ ਪਾਈਆਂ, ਰਿਕਾਰਡ ਵੋਟਾਂ ਨਾਲ ਤੁਸੀਂ MLA ਬਣਾਇਆ ਇਸ ਮਹਾਨ ਮਹਾਨ ਧਰਤੀ ਤੋਂ। ਮੈਂ MLA ਬਣਿਆ, ਗੁਰੂ ਸਾਹਿਬ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ, ਕਿਰਪਾ ਹੋਈ, ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਅੱਜ ਤੱਕ ਦੇ ਇਤਿਹਾਸ 'ਚ। ਤੇ ਮੈਨੂੰ ਮਹਿਕਮਾ ਮਿਲ ਗਿਆ ਜੀ ਸਿੱਖਿਆ ਮਹਿਕਮਾ। ਹੁਣ ਵਾਅਦਾ ਕੀਤਾ ਸੀ ਕਿ ਸਰਕਾਰੀ ਸਕੂਲ ਠੀਕ ਕਰਾਂਗੇ। ਮੈਂ ਪੂਰੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਦੌਰੇ ਤੇ ਨਿਕਲਿਆ। ਤੁਹਾਡੇ ਪੁੱਤ ਨੂੰ, ਤੁਹਾਡੇ ਭਰਾ ਨੂੰ ਜੋ ਵਿਰਸੇ 'ਚ ਮਿਲੇ ਸਕੂਲ, ਪੰਜਾਬ 'ਚ 20,000 ਸਰਕਾਰੀ ਸਕੂਲ ਹੈ, 20,000 ਸਰਕਾਰੀ ਸਕੂਲਾਂ 'ਚ 28 ਲੱਖ ਬੱਚੇ ਪੜ੍ਹਦੇ ਆ। ਸਕੂਲਾਂ 'ਚ ਚਾਰ ਦੀਵਾਰੀ ਨਹੀਂ ਸੀ, ਸਕੂਲਾਂ 'ਚ ਬਾਥਰੂਮ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ, ਪੀਣ ਵਾਲਾ ਪਾਣੀ ਨਹੀਂ ਸੀ। ਬਾਕੀ ਗੱਲਾਂ ਤਾਂ ਛੱਡ ਦੋ ਕਿ ਹੋਰ ਸਿਕਿਉਰਿਟੀ ਗਾਰਡ, ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ, ਬੱਚਿਆਂ ਨੂੰ ਬਾਹਰ ਲੈ ਕੇ ਜਾਣਾ, ਕਿਤਾਬਾਂ ਟਾਈਮ ਤੇ, ਇਹ ਸਭ ਗੱਲਾਂ ਤਾਂ ਛੱਡ ਦੋ, ਬੇਸਿਕ ਨਹੀਂ ਸੀ।
ਅਸੀਂ ਮਿਹਨਤ ਕੀਤੀ ਹੈ। ਅੱਜ 3 ਸਾਲ ਬਾਅਦ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਹਰ ਸਕੂਲ 'ਚ ਅੱਜ ਚਾਰ ਦੀਵਾਰੀ ਹੈ। ਪੰਜਾਬ ਦੇ ਹਰ ਸਕੂਲ 'ਚ ਕੁਝ 50-100 ਸਕੂਲ ਰਹਿੰਦੇ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ, ਪੰਚਾਇਤ ਨਾਲ, ਕੋਈ ਗੁਆਂਢ ਨਾਲ ਕੋਈ ਕੇਸ ਚੱਲਦਾ। ਹਰ ਸਕੂਲ 'ਚ ਬਾਥਰੂਮ ਬਣ ਗਿਆ, ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ, ਹਰ ਸਕੂਲ 'ਚ ਪੀਣ ਵਾਲਾ ਪਾਣੀ ਹੈ। ਇਹ ਕਰਕੇ ਦਿਖਾਇਆ, ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। 12,000 ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ। ਐਮਐਲਏ, ਮੰਤਰੀ, ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਬੱਚਿਆਂ ਨੂੰ ਜਿਹੜੇ ਬੈਠੇ ਆ, ਇਹਨਾਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ। ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜੀ, ਬੜਾ ਅਫਸੋਸ ਹੈ, ਤੇ ਮੀਡੀਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ, ਮੇਰੀਆਂ ਮਾਵਾਂ ਬੈਠੀਆਂ, ਬੱਚੇ ਬੈਠੇ ਆ, ਨੌਜਵਾਨ ਬੱਚੇ, ਸਾਡੇ ਯੰਗ ਸਟੂਡੈਂਟਸ ਬੈਠੇ ਆ। ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ, ਅਕਾਲੀ ਦਲ, ਕਾਂਗਰਸ, ਬੀਜੇਪੀ, 2 ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ, ਤਕਲੀਫ ਮਚੀ ਹੋਈ ਹੈ। ਕਹਿੰਦੇ ਆ ਕਿ ਜੀ ਆਏ ਜੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲਏ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੂੰਗਾ, 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ, ਪੰਜਾਬ ਦੇ ਵਿੱਚ 3000 ਏਦਾਂ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਜੇ ਹੈਗਾ ਸੀ ਉਹ ਵਰਤਣ ਲਾਇਕ ਨਹੀਂ ਸੀ। 75 ਸਾਲਾਂ 'ਚ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ। ਕਿਉਂ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ, ਤੁਹਾਡੇ ਆਪਣੇ ਜਵਾਕ, ਤੁਹਾਡੇ ਬੱਚੇ ਜਿਨ੍ਹਾਂ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਸਕੂਲਾਂ 'ਚ ਬਾਥਰੂਮ 'ਚ ਵੀ AC ਲੱਗੇ ਆ, ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ 'ਚ ਜਾਣ। ਮੈਂ ਇਦਾਂ ਦੇ ਸਕੂਲਾਂ 'ਚ ਗਿਆ ਜਿੱਥੇ ਕਿ ਮੈਨੂੰ ਬੱਚੀਆਂ ਮਿਲੀਆਂ, ਕਹਿੰਦੀ ਸਰ 8 ਵਜੇ ਸਕੂਲ ਲੱਗਦਾ, 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ? ਕਿਉਂਕਿ ਸਕੂਲ 'ਚ ਬਾਥਰੂਮ, ਖੁੱਲੇ ਮੈਦਾਨ 'ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ। ਤੇ ਹਾਂ, ਅਸੀਂ ਜਦੋਂ ਹੁਣ ਬਾਥਰੂਮ ਬਣਾਤੇ, ਕਹਿੰਦੇ ਜੀ ਇਹਦਾ ਨੀਂਹ ਪੱਥਰ ਕਿਉਂ ਰੱਖ ਰਹੇ? ਇਹ ਨੀਂਹ ਪੱਥਰ ਤੁਹਾਡਾ ਤਮਾਚਾ ਹੈ। ਉਦੋਂ ਤੁਹਾਨੂੰ ਸ਼ਰਮ ਆਈ ਨਹੀਂ? ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ, ਖੁੱਲੇ 'ਚ ਬਾਥਰੂਮ ਜਾਂਦੀਆਂ ਸੀ? ਕਦੀ ਤੁਹਾਡੇ ਟਵੀਟ ਨਹੀਂ ਆਏ। ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ 'ਚ, ਆਪਣੇ 5 ਸਿਤਾਰਾ, 7 ਸਿਤਾਰਾ ਹੋਟਲ ਬਣਾਉਣ 'ਚ। ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਇਹ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਦੇ ਵਿੱਚ ਹਰ ਇੱਕ ਸਰਕਾਰੀ ਸਕੂਲ 'ਚ ਬਾਥਰੂਮ ਬਣਾਇਆ ਹੈ। ਇਸ ਗੱਲ ਦਾ ਸਾਨੂੰ ਮਾਣ ਹੈ, ਸਾਨੂੰ ਸ਼ਰਮ ਨਹੀਂ, ਸਾਨੂੰ ਮਾਣ ਹੈ। ਦੱਸੋ, ਕਰਨੇ ਚਾਹੀਦੇ ਉਦਘਾਟਨ ਕਿ ਨਹੀਂ ਕਰਨੇ ਚਾਹੀਦੇ? ਹੱਥ ਖੜੇ ਕਰਕੇ ਦੱਸੋ, ਪੰਜਾਬ ਇਹ ਚਾਹੁੰਦੇ ਹੀ ਨਹੀਂ ਸਰਕਾਰੀ ਸਕੂਲਾਂ ਦੀ ਗੱਲ ਹੋਵੇ। ਪਹਿਲੀ ਵਾਰੀ ਹੈ ਅੱਜ ਰੋਜ਼ ਸਰਕਾਰੀ ਸਕੂਲਾਂ ਦੀ ਗੱਲ ਹੋ ਰਹੀ ਹੈ। ਮੈਂ ਸਕੂਲ ਚ ਆਇਆ, ਚਲੋ ਮੈਂ ਤਾਂ ਆਪਣਾ ਤੁਹਾਡਾ ਆਪਣਾ ਬੱਚਾ ਵੈਸੇ ਵੀ ਮਿਲਦਾ ਰਹਿੰਦਾ, ਪਰ ਪੰਜਾਬ ਦੇ ਅੱਜ ਹਰ ਸਕੂਲ ਦੇ ਵਿੱਚ MLA ਜਾ ਰਹੇ ਹੈ, ਤਹਿਸੀਲਦਾਰ ਸਾਹਿਬ ਬੈਠੇ ਹੈ, DO ਸਾਹਿਬ ਬੈਠੇ ਹੈ, ਇੱਕ ਯੰਗ SHO ਹੈ। ਬੱਚੇ ਇਹਨਾਂ ਨੂੰ ਦੇਖ ਕੇ ਮੋਟੀਵੇਟ ਹੋਣਗੇ, ਇਹਨਾਂ ਦਾ ਵੀ ਦਿਲ ਕਰੂਗਾ ਹਾਂ ਕਿ ਅਸੀਂ ਵੀ ਕੁਝ ਬਣ ਸਕਦੇ ਹਾਂ। ਪਰ ਇਹ ਚਾਹੁੰਦੇ ਹੀ ਨਹੀਂ, ਇਹ ਚਾਹੁੰਦੇ ਨਹੀਂ ਕਿ ਸਰਕਾਰੀ ਸਕੂਲਾਂ ਦੀ ਗੱਲ ਹੋਵੇ। ਸਾਰਾ ਕੁਝ ਲੱਗਿਆ ਕਿ ਕਿਸੇ ਤਰੀਕੇ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਨਾ ਹੋ ਜਾਵੇ, ਕਿ ਕਿਸੇ ਤਰੀਕੇ ਪੰਜਾਬ ਪੜ੍ਹ ਨਾ ਜਾਵੇ। ਜਦੋਂ ਉੜਦਾ ਪੰਜਾਬ ਸੀ, ਜਦੋਂ ਪੰਜਾਬ ਨਸ਼ੇ 'ਚ ਬਦਨਾਮ ਸੀ, ਤਾਂ ਕੋਈ ਤਕਲੀਫ ਨਹੀਂ ਸੀ। ਅੱਜ ਜਦੋਂ ਪੰਜਾਬ ਇਸ ਸਕੂਲ ਦੀ ਬੱਚੀ ਇੱਥੋਂ ਪੜ੍ਹ ਕੇ ਸਬ ਇੰਸਪੈਕਟਰ ਬਣੀ ਹੈ, ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਅਸੀਂ ਇੱਦਾਂ ਦਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਮੈਂ ਬਾਰਡਰ ਦੇ ਪਰਸੋਂ ਬਾਰਡਰ ਦੇ ਸਕੂਲਾਂ 'ਚ ਸੀਗਾ, ਮੈਨੂੰ ਟੀਚਰ ਮਿਲਿਆ, ਕਹਿੰਦਾ ਸਰ, ਮੈਂ ਵੀਡੀਓ ਵੀ ਪਾ ਦੂੰਗਾ, ਕਹਿੰਦਾ ਸਰ ਸਿਰਫ ਇੱਕ ਕਮਰਾ ਸੀ, ਸੋਚੋ ਨਾ ਬਾਥਰੂਮ ਤੇ ਨਾ ਚਾਰ ਦੀਵਾਰੀ, ਬੱਚੇ ਕਿੱਥੇ ਜਾਣਗੇ ਬਾਹਰ? ਤੁਸੀਂ ਰੋਕ ਸਕਦੇ ਹੋ 8 ਘੰਟੇ? ਤਾਂ ਛੋਟੇ ਬੱਚੇ ਵੱਡੇ ਬੱਚੇ, ਉਦੋਂ ਕਿਸੇ ਨੂੰ ਕੋਈ ਤਕਲੀਫ ਨਹੀਂ, ਪਰ ਚਾਹੁੰਦੇ ਹੀ ਨਹੀਂ ਗੱਲ ਹੋਵੇ, ਪਤਾ ਨਹੀਂ ਕੀ ਤਕਲੀਫ ਹੈ। ਮੈਂ ਇਹਨਾਂ ਤੋਂ ਲਿਸਟ ਮੰਗਦਾ, ਆਪਣੇ ਬੱਚਿਆਂ ਦੇ ਦੱਸੋ ਕਿੱਥੇ ਪੜ੍ਹਦੇ ਹੋ ਤੁਸੀਂ। ਦਾਅਵੇ ਨਾਲ ਕਹਿ ਸਕਦਾ ਇਦਾਂ ਦੇ ਸਕੂਲਾਂ 'ਚ ਪੜ੍ਹਦੇ ਨੇ ਜਿੱਥੇ ਬਾਥਰੂਮ 'ਚ ਵੀ AC ਲੱਗਿਆ, ਉਦੋਂ ਕੋਈ ਗੱਲ ਨਹੀਂ ਜੀ। ਇਹ ਸਾਨੂੰ ਇਸ ਗੱਲ ਦਾ ਮਾਣ ਹੈ। ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਗਰੀਬਾਂ ਦੀ ਸਰਕਾਰ ਹੈ। ਅਸੀਂ ਆਪਣੇ ਬੱਚਿਆਂ ਲਈ ਸ਼ਾਨਦਾਰ ਬਾਥਰੂਮ ਬਣਾਵਾਂਗੇ। ਆ ਲੈਬ, ਮੈਂ ਮੀਡੀਆ ਜਿਹੜਾ ਜਾ ਕੇ ਦੇਖੋ ਫੋਟੋ, ਸ਼ਾਨਦਾਰ ਲੈਬ ਬਣੀ ਹੈ, ਸਾਇੰਸ ਲੈਬ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। 17 ਲੱਖ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀ ਹੈ। ਜੇ ਕਿਸੇ ਨੂੰ ਵਹਿਮ ਹੈ, ਐਡਰੈਸ ਨੋਟ ਕਰ ਲਓ, ਪਿੰਡ ਅਟਾਰੀ, ਸ਼੍ਰੀ ਅਨੰਦਪੁਰ ਸਾਹਿਬ। 17 ਲੱਖ ਰੁਪਏ ਦੀ ਚਾਰ ਦੀਵਾਰੀ ਬਣੀ ਹੈ, ਸ਼ਾਨਦਾਰ ਲੈਬ ਬਣੀ ਹੈ। 1 ਕਰੋੜ ਰੁਪਏ ਤੋਂ ਉੱਤੇ ਸਕੂਲ ਦੇ ਉੱਤੇ ਲੱਗਿਆ ਤੇ ਹਜੇ ਵੀ ਕੰਮ ਚੱਲਦਾ ਪਿਆ, ਪਿੱਛੇ ਹੋਰ ਕੰਮ ਚੱਲਦਾ ਪਿਆ। ਅਸੀਂ ਸਰਕਾਰੀ ਸਕੂਲ ਤੁਸੀਂ ਕੀਤਾ ਕੀ ਹੈ? ਕਦੀ ਜਾਂਦੇ ਨਹੀਂ ਸੀ, ਜਾਂ ਸਰਕਾਰੀ ਸਕੂਲਾਂ ਨੂੰ ਲਾਇਆ ਹੋਇਆ ਸੀ ਭੀਖ ਮੰਗਣ ਕਿ ਜੀ ਹਾਂ ਮੰਗਤੇ ਵਾਂਗੂ ਚੈੱਕ ਕਰੀ ਜਾਓ, ਕਿਸੇ ਨੂੰ ਕੋਈ ਭੁਲੇਖੇ ਨਾਲ ਕੋਈ NRI ਆ ਜਾਊਗਾ, ਦਾਨ ਦੇ ਜਾਊਗਾ, ਸਕੂਲ ਠੀਕ ਕਰ ਦੂਗਾ। ਸਰਕਾਰਾਂ ਦੇ ਫਰਜ਼ ਨਹੀਂ ਹੁੰਦੇ। ਮੈਨੂੰ ਮਾਣ ਹੈ ਆਪਣੇ ਮੁੱਖ ਮੰਤਰੀ ਸਾਹਿਬ ਤੇ, ਮੈਨੂੰ ਮਾਣ ਹੈ ਆਪਣੇ ਟੀਚਰਸ ਦੇ ਉੱਤੇ ਕਿ ਅੱਜ ਸਰਕਾਰੀ ਸਕੂਲਾਂ ਦੇ ਵਿੱਚੋਂ ਇੰਨਾ ਸ਼ਾਨਦਾਰ ਨਤੀਜਾ ਆ ਰਿਹਾ। ਇਸ ਸਕੂਲ 'ਚ ਵੀ ਬਾਥਰੂਮ ਬਣ ਰਹੇ ਆ, ਇਸ ਸਕੂਲ 'ਚ ਵੀ ਬਾਥਰੂਮ ਬਣ ਰਿਹਾ, ਉਹਦਾ ਵੀ ਉਦਘਾਟਨ ਕਰਾਂਗੇ ਜਦੋਂ ਤਿਆਰ ਹੋ ਗਏ। ਕਿਉਂ ਨਾ ਕਰੀਏ, ਕੰਮ ਕੀਤੇ ਹੈ ਤੇ ਸਾਨੂੰ ਮਾਣ ਹੈ ਇਸ ਗੱਲ ਤੇ। ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ। ਅਗਰ ਅੱਜ ਸ਼ਰਮ ਆਣੀ ਚਾਹੀਦੀ ਹੈ, ਤੁਹਾਨੂੰ ਆਣੀ ਚਾਹੀਦੀ ਹੈ ਕਿ ਤੁਹਾਡੇ ਰਾਜ ਦੇ ਵਿੱਚ ਸਾਡੀ ਬੱਚੀਆਂ ਖੁੱਲੇ ਮੈਦਾਨ 'ਚ ਬਾਥਰੂਮ ਜਾਂਦੀਆਂ ਸੀ, ਸਾਡੇ ਬੱਚਿਆਂ ਦੇ ਲਈ ਬਾਥਰੂਮ ਨਹੀਂ ਸੀ। ਸਾਨੂੰ ਸ਼ਰਮ ਨਹੀਂ ਆਣੀ ਚਾਹੀਦੀ, ਸਾਨੂੰ ਮਾਣ ਹੈ ਇਸ ਗੱਲ ਦਾ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਇਸ ਤੋਂ ਇਲਾਵਾ ਤੁਹਾਡੇ ਸਕੂਲ ਦੇ ਵਿੱਚ ਤੇ ਪ੍ਰਾਇਮਰੀ ਸਕੂਲ 'ਚ ਲਗਭਗ 1.25 ਕਰੋੜ ਦੇ ਆਸ-ਪਾਸ, ਤੇ ਮੈਂ ਪ੍ਰਿੰਸੀਪਲ ਸਾਹਿਬ ਤੇ ਸਾਰੇ ਸਟਾਫ ਨੂੰ ਵਾਅਦਾ ਕਰਦਾ, ਇਹ ਮੇਰੇ ਹਲਕੇ ਦਾ ਸਕੂਲ ਹੈ, ਪੈਸੇ ਦੀ ਵੈਸੇ ਤਾਂ ਪੂਰੇ ਪੰਜਾਬ 'ਚ ਹੀ ਪੈਸੇ ਦੀ ਕਮੀ ਨਹੀਂ ਆਉਣ ਦੇਵਾਂਗੇ। ਆਪਾਂ ਇਸ ਸਕੂਲ ਨੂੰ ਹੋਰ ਅਗਲੇ ਇੱਕ ਸਾਲ ਤੱਕ ਇੰਨਾ ਸ਼ਾਨਦਾਰ ਬਣਾਉਣਾ ਹੈ। ਬਹੁਤ ਸਾਰੇ ਟੀਚਰ ਆਏ ਨੇ ਕਿਉਂਕਿ ਪੇਂਡੂ ਸਕੂਲਾਂ 'ਚ ਅਸੀਂ ਹੋਰ ਟੀਚਰਸ ਜਿਹੜੇ ਆ ਲਗਾਤਾਰ ਭਰਤੀ ਚੱਲ ਰਿਹਾ, ਕੋਈ ਕੇਸ ਲੱਗੇ, ਪ੍ਰਿੰਸੀਪਲ ਦਾ ਸਟੇ ਹੈ, ਅਗਲੀ ਤਰੀਕ 18 ਮਈ ਨੂੰ ਹੈ, ਪ੍ਰਿੰਸੀਪਲ ਵੀ ਆ ਰਿਹਾ, ਲੈਕਚਰਰ ਵੀ ਆ ਰਿਹਾ, ਮਾਸਟਰ, ਸਾਰੇ ਟੀਚਰ ਪੂਰੇ ਕਰਾਂਗੇ 100%। ਤੇ ਇਸ ਸਕੂਲ ਨੂੰ ਅਸੀਂ ਬਹੁਤ ਜਲਦੀ ਸਾਇੰਸ ਸਟਰੀਮ ਵੀ ਦੇਵਾਂਗੇ। ਸਾਇੰਸ ਲੈਬ ਬਣ ਕੇ ਤਿਆਰ ਹੋ ਗਈ ਹੈ ਸਾਡੇ ਬੱਚਿਆਂ ਨੂੰ, ਤੇ ਕਹਿੰਦਾ ਕਹਾਂਦਾ ਸਕੂਲ ਹੋਊਗਾ। ਐਦਾਂ ਹੋਰ ਵੀ ਆਸ-ਪਾਸ ਮੈਂ ਸਵੇਰ ਦਾ ਲੱਗਿਆ ਹੋਇਆ, ਹੁਣ ਅਗਲੇ ਹੋਰ ਸਕੂਲਾਂ 'ਚ ਜਾ ਰਿਹਾ, ਜੇ ਕੰਮ ਕੀਤੇ ਆ ਤਾਂ ਬੋਲ ਰਹੇ। ਇਸ ਤੋਂ ਇਲਾਵਾ ਪਿੰਡ ਦੀਆਂ ਦੋ ਮੰਗਾਂ ਹੋਰ ਹੈ। ਇੱਕ ਪਿੰਡ ਦੇ ਵਿੱਚ ਖੇਡ ਗਰਾਊਂਡ ਦੀ, ਉਹਦੇ ਲਈ ਵੀ ਮੈਂ 10 ਲੱਖ ਰੁਪਏ ਦੀ ਗ੍ਰਾਂਟ ਅੱਜ ਹੀ ਅਨਾਉਂਸ ਕਰਦਾ, ਕੰਮ ਸ਼ੁਰੂ ਕਰਾਓ। ਇੱਕ ਕਮਿਊਨਿਟੀ ਸੈਂਟਰ ਦੇ ਜਿਹੜਾ ਅਧੂਰਾ ਕੰਮ ਹੈ, ਉਹਦਾ ਵੀ ਜਿੰਨਾ ਖਰਚਾ ਹੋਊਗਾ ਉਹਦੇ ਵੀ ਗ੍ਰਾਂਟ ਅਨਾਉਂਸ ਕਰਦੇ ਆ। ਤੀਜਾ, ਮੈਂ ਇੱਕ ਮਿਸ਼ਨ ਤੇ ਲੱਗਿਆ ਹੋਇਆ, ਤੁਸੀਂ ਮੰਗ ਨਹੀਂ ਰੱਖੀ ਪਰ ਇਹ ਮੇਰਾ ਸੁਪਨਾ ਹੈ ਕਿ ਮੇਨ ਰੋਡ ਤੋਂ ਜਿਹੜਾ ਪੁਲ ਪੈ ਕੇ ਆਪਾਂ ਨੂੰ ਤਾਂ ਕਿ ਅਟਾਰੀ ਨੂੰ ਸਿੱਧੀ ਅਪਰੋਚ ਆ ਜਾਵੇ, ਉਸ ਪੁਲ ਦੇ ਉੱਤੇ BBMB ਦੇ ਉੱਤੇ ਲੱਗਿਆ ਤਾਂ ਕਿ ਜੇਕਰ ਉਹ ਬਣ ਜਾਂਦਾ ਤਾਂ ਸਾਡਾ ਅਟਾਰੀ ਪਿੰਡ ਮੇਨ ਰੋਡ ਤੇ ਆ ਜਾਊਗਾ 2 ਮਿੰਟ ਦੇ ਵਿੱਚ। ਉਹਦੇ ਤੇ ਲੱਗੇ ਹੋਏ BBMB ਦੇ ਮਗਰ ਪਿਆ ਹੋਇਆ ਤੇ ਸੜਕਾਂ ਤਾਂ ਪੂਰੇ ਪੰਜਾਬ ਦੀਆਂ ਆਪਣੇ ਆਪ ਹੀ ਬਣ ਰਹੀਆਂ, ਮਾਨ ਸਾਹਿਬ ਨੇ ਅਨਾਉਂਸ ਕਰਤਾ, ਸਾਰੀ ਸੜਕਾਂ ਠੀਕ ਹੋਣਗੀਆਂ। ਮੈਂ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ। ਮੈਂ ਅੱਜ ਜਿਸ ਅਗਰ ਸਿੱਖਿਆ ਮੰਤਰੀ ਤਾਂ ਬਣਿਆ ਬੱਚਿਓ, ਤੁਹਾਡੇ ਮਾਤਾ ਪਿਤਾ ਨੇ ਵੋਟ ਪਾਈ ਸੀ, ਤੁਸੀਂ ਕਾਬਲ ਬਣਾਇਆ। ਅਗਰ ਅੱਜ ਪੰਜਾਬ ਦੇ ਸਕੂਲ ਠੀਕ ਹੋ ਰਹੇ ਆ, ਉਹਦੇ ਵਿੱਚ ਤੁਹਾਡਾ ਵੀ ਸ਼੍ਰੇਅ ਹੈ। ਜੇ ਤੁਸੀਂ ਮੈਨੂੰ MLA ਨਾ ਬਣਾਉਂਦੇ, ਮੈਂ ਮੰਤਰੀ ਨਾ ਬਣਦਾ। ਤੇ ਸਾਨੂੰ ਜਨੂਨ ਹੈ ਕੰਮ ਕਰਨ ਦਾ। ਇਸ ਮਹਿਕਮੇ ਨੂੰ ਸਿਰਫ ਧਰਨੇ ਵਾਲਾ ਮਹਿਕਮਾ ਸਮਝਿਆ ਜਾਂਦਾ ਸੀ, ਤੇ ਹੁਣ ਅਸੀਂ ਸਾਰੇ ਸਕੂਲ ਠੀਕ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੈ, ਤੁਸੀਂ ਆਪ ਜਾ ਕੇ ਦੇਖ ਲਓ, ਸ਼ਾਨਦਾਰ ਕੰਮ ਹੋ ਰਿਹਾ। ਹੋ ਜੇ ਹੋਰ 6 ਮਹੀਨੇ ਤੱਕ ਜਦੋਂ ਇਹਦਾ ਸਾਰਾ ਕੰਮ ਕੰਪਲੀਟ ਹੋ ਗਿਆ, ਨਵੇਂ ਕਮਰੇ ਬਣ ਗਏ, ਸਕੂਲ ਦੀ ਰੰਗਤ ਦੇਖਿਓ ਕਿੰਨੀ ਵਧੀਆ ਹੋਊਗੀ। ਤੇ ਇਹੀ ਉਮੀਦ ਹੈ, ਇਹ ਰਫਤਾਰ ਪੰਜਾਬ ਸਿੱਖਿਆ ਕ੍ਰਾਂਤੀ ਦੀ ਇਦਾਂ ਹੀ ਚੱਲਦੀ ਰਹੂਗੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸਾਰੇ ਹੀ ਬੱਚਿਆਂ ਦਾ ਜਿਹਨੇ ਪਰਫਾਰਮ ਕੀਤਾ, ਸਾਰੇ ਸਟਾਫ ਨੂੰ ਮੁਬਾਰਕਬਾਦ। ਤੇ ਦੇਖੋ, ਪੈਸਾ ਦੇਣਾ ਮੇਰਾ ਕੰਮ ਹੈ, ਬੱਚਿਆਂ ਨੂੰ ਚੰਗੀ ਵਿੱਦਿਆ ਦੇਣਾ ਤੁਹਾਡਾ ਕੰਮ ਹੈ। ਮੈਂ ਆਸ ਕਰਦਾ, ਉਮੀਦ ਕਰਦਾ ਤੁਸੀਂ ਪਹਿਲਾਂ ਹੀ ਬਹੁਤ ਵਧੀਆ ਪੜ੍ਹਾ ਰਹੇ ਹੋ, ਪਰ ਹੁਣ ਹੋਰ ਦਿਲ ਲਾ ਕੇ ਪੜ੍ਹਾਓਗੇ।
ਤੁਹਾਡੇ ਹੀ ਪੜ੍ਹਾਏ ਬੱਚੇ, ਅਸਲੀ ਨੀਂਹ ਪੱਥਰ ਉਦੋਂ ਹੈ ਜਦੋਂ ਇਹ ਬੱਚੇ ਇਹਨਾਂ ਵਿੱਚੋਂ ਹੋਰ ਪੁਲਿਸ ਅਫਸਰ ਬਣਨਗੇ, ਇਹਨਾਂ ਵਿੱਚੋਂ ਵਕੀਲ ਬਣਨਗੇ, ਡਾਕਟਰ ਬਣਨਗੇ ਤੇ ਮੈਂ ਆਸ ਕਰਦਾ ਤੁਸੀਂ ਦਿਨ ਰਾਤ ਮਿਹਨਤ ਕਰੋਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। Thank.